ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਤੇ ਦੱਸ ਦਈਏ ਕਿ ਅੱਜ ਹੋਲੇ ਮਹੱਲੇ ਦੇ ਪਰਵ ਦੇ ਉੱਤੇ ਤਾਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿੱਥੇ ਕਿ ਅਨੰਦਪੁਰ ਸਾਹਿਬ ਵਿਖੇ ਬੜੇ ਵੱਡੇ ਪੱਧਰ ਤੇ ਪਹੁੰਚਿਆ ਹੈ, ਉੱਥੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਸੰਗਤ ਅ, ਜੋ ਗੁਰੂ ਘਰ ਵਿਖੇ ਪਹੁੰਚੀ ਹੋਈ ਹੈ। ਤਾਂ ਅ, ਇਸ ਅ, ਜੋ ਮੌਕੇ ਦੇ ਉੱਤੇ ਸੰਗਤਾਂ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਅ, ਜੋ ਗੁਰੂ ਘਰ ਵਿਖੇ ਪਹੁੰਚਦੀ ਆ, ਤਾਂ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਫੁੱਲਾਂ ਦੀ ਵਰਖਾ ਦੇ ਨਾਲ ਜੋ ਕਹਿ ਸਕਦੇ ਹਾਂ ਕਿ ਹੋਲਾ ਅ, ਮੁਹੱਲਾ ਜੋ ਮਨਾਉਂਦੀ ਦਿਖਾਈ ਦਿੰਦੀ ਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਫੁੱਲਾਂ ਦੇ ਨਾਲ ਜੋ ਸੰਗਤ ਅੱਜ ਇਸ ਦਿਨ ਨੂੰ ਮਨਾਉਂਦੀ ਦਿਖਾਈ ਦੇਗੀ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰ ਅੰਦਰ ਦੀਆਂ ਵੀ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਜਾਣ ਕਿ ਸੰਗਤਾਂ ਦਾ ਹੜ੍ਹ ਕਿਸ ਤਰ੍ਹਾਂ ਦੇ ਨਾਲ ਕਿੰਨੇ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਆਇਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਚਾਹੇ ਛੋਟੇ ਬੱਚੇ ਨੇ, ਚਾਹੇ ਬਜ਼ੁਰਗ ਨੇ, ਚਾਹੇ ਮਹਿਲਾਵਾਂ ਨੇ, ਸੰਗਤ ਬੜੇ ਹੀ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਪਹੁੰਚੀ ਹੋਈ ਹੈ। ਤਾਂ ਜਿੱਥੇ ਕਿ ਗੁਰੂ ਮਹਾਰਾਜ ਜੀ ਦਾ ਜਾਪ ਕਰ ਰਹੀ ਹੈ, ਸਿਮਰਨ ਕਰ ਰਹੀ ਹੈ, ਉੱਥੇ ਹੀ ਉਡੀਕ ਕਰ ਰਹੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਸੁੱਖ ਆਸਣ ਸਾਹਿਬ ਵੇਲੇ ਜੋ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਜਦੋਂ ਫੁੱਲਾਂ ਦੀ ਵਰਖਾ ਹੋਣੀ ਹੈ, ਤਾਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ। ਤਾਂ ਗੁਰੂ ਘਰ ਤੋਂ ਸਿੱਧੀਆਂ ਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਦਾ ਇਹ ਠਾਠਾ ਮਾਰਦਾ ਇਕੱਠ ਜੋ ਸੁੱਖ ਆਸਣ ਸਾਹਿਬ ਵੇਲੇ ਜੋ ਮੌਜੂਦ ਹੈ। ਤਾਂ ਹੁਣ ਅ, ਜਿੱਥੇ ਕਿ ਅ, ਜੋ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਦਾ ਹੜ੍ਹ, ਉੱਥੇ ਕਹਿ ਸਕਦੇ ਹਾਂ ਕਿ ਸੰਗਤਾਂ ਦਾ ਬੜੇ ਵੱਡੇ ਪੱਧਰ ਤੇ ਹੜ੍ਹ ਜੋ ਉੱਥੇ ਪਹੁੰਚਿਆ ਹੋਇਆ ਹੋਲੇ ਮਹੱਲੇ ਦੇ ਇਸ ਪਾਵਨ ਦਿਹਾੜੇ ਦੇ ਉੱਤੇ, ਤਾਂ ਉੱਥੇ ਹੀ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਪਹੁੰਚਿਆ ਹੋਇਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮਹਾਰਾਜ ਜੀ ਦੇ ਪ੍ਰਕਾਸ਼ ਦੇ ਉੱਤੇ ਜੋ ਫੁੱਲਾਂ ਦੀ ਵਰਖਾ ਸੰਗਤਾਂ ਵੱਲੋਂ ਕੀਤੀ ਜਾਣੀ ਹੈ, ਕਿੰਨੇ ਹੀ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਤੇ ਉਤਸ਼ਾਹ ਦੇ ਨਾਲ। ਤਾਂ ਤਸਵੀਰਾਂ, ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਗਬਾਣੀ Darshan TV ਦੇ ਉੱਤੇ।
ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸਤਨਾਮ ਵਾਹਿਗੁਰੂ ਜੀ ਦਾ ਜਾਪ ਇੱਥੇ ਕੀਤਾ ਜਾ ਰਿਹਾ। ਤਾਂ ਸੰਗਤਾਂ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਗੁਰੂ ਘਰ ਵਿਖੇ ਪਹੁੰਚੀਆਂ ਹੋਈਆਂ ਨੇ। ਤਾਂ ਮਹਾਰਾਜ ਜੀ ਦੇ ਪ੍ਰਕਾਸ਼ ਦੇ ਉੱਤੇ ਫੁੱਲਾਂ ਦੀ ਵਰਖਾ, ਲਗਾਤਾਰ ਫੁੱਲਾਂ ਦੀ ਵਰਖਾ ਜਿਹੜੀ ਕੀਤੀ ਜਾ ਰਹੀ ਹੈ। ਤਾਂ ਅੱਜ ਦੇ ਇਸ ਪਾਵਨ ਦਿਹਾੜੇ ਦੇ ਉੱਤੇ ਜੋ ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦਰਸ਼ਨ ਕਰ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਵੱਲੋਂ ਸਤਨਾਮ ਵਾਹਿਗੁਰੂ ਦਾ ਜੋ ਸਿਮਰਨ ਕੀਤਾ ਜਾ ਰਿਹਾ ਇੱਥੇ। ਤਾਂ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜੋ ਸੰਗਤਾਂ ਬੜੇ ਵੱਡੇ ਪੱਧਰ ਤੇ ਪਹੁੰਚੀਆਂ ਨੇ, ਉਹਨਾਂ ਵੱਲੋਂ ਅੱਜ ਹੋਲਾ ਮਹੱਲਾ ਉੱਥੇ ਮਨਾਇਆ ਗਿਆ। ਤਾਂ ਉੱਥੇ ਹੀ ਗੁਰੂ ਘਰ ਵਿਖੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਅੱਜ ਹੋਲਾ ਮਹੱਲਾ ਇੱਥੇ ਵੀ ਮਨਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਫੁੱਲਾਂ ਦੀ ਵਰਖਾ, ਲਗਾਤਾਰ ਫੁੱਲਾਂ ਦੀ ਵਰਖਾ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤਾਂ ਉਹਦੀਆਂ ਲਾਈਵ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਦੇ ਮਨਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਤਾਂ ਕੁਝ ਸੰਗਤਾਂ ਦੇ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਵਾਹਿਗੁਰੂ ਜੀ, ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ ਜਿੱਥੇ ਸੰਗਤਾਂ ਅਨੰਦਪੁਰ ਸਾਹਿਬ ਵਿਖੇ ਪਹੁੰਚੀਆਂ ਨੇ, ਤੁਸੀਂ ਗੁਰੂ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ, ਕਿਵੇਂ ਵੇਖਦੇ ਹੋ, ਕਿੰਨੇ ਕੁ ਸੁਭਾਗਿਆਸ਼ਾਲੀ ਆਪਣੇ ਆਪ ਨੂੰ ਮੰਨਦੇ ਹੋ?
ਮੈਂ ਗੁਰੂ ਰਾਮਦਾਸ ਜੀ ਦਾ ਕੋਟਾਂ ਕੋਟ ਸ਼ੁਕਰਾਨਾ ਕਰਦਾ ਵਾਂ, ਜਿਨ੍ਹਾਂ ਨੇ ਸਾਨੂੰ ਆਪਣੇ ਦਰਸ਼ਨਾਂ ਲਈ ਇੱਥੇ ਬੁਲਾਇਆ। ਅਸੀਂ ਦਰਸ਼ਨ ਕਰਨੇ ਆ, ਮਹਾਰਾਜ ਦੀ ਸਵਾਰੀ ਆ ਰਹੀ ਹੈ, ਅਸੀਂ ਉਹਨਾਂ ਦੇ ਨਾਲ ਹੋਲਾ ਮਹੱਲਾ ਖੇਡਣਾ, ਹੋਲੇ ਨਾਲ ਫੁੱਲਾਂ ਨਾਲ ਖੇਡਣਾ, ਫੁੱਲਾਂ ਨਾਲ ਖੇਡ ਕੇ ਸਾਰੀ ਸੰਗਤ ਆਨੰਦ ਮਾਣ ਰਹੀ ਹੈ। ਆਨੰਦ ਮਾਣ ਕੇ ਕੋਟਾਂ ਕੋਟ ਸ਼ੁਕਰਾਨਾ ਮਹਾਰਾਜ ਜੀ ਦਾ ਕਰ ਰਹੀ ਹੈ। ਇਹ ਗੁਰੂ ਰਾਮਦਾਸ ਦਾ ਦਰ ਹੈ, ਇੱਥੇ ਸਭ ਤੋਂ ਵੱਡਾ ਦਰ ਹੈ। ਉਧਰ ਗੁਰੂ ਗੋਬਿੰਦ ਸਿੰਘ ਦਾ ਦਰ ਹੈ, ਇੱਧਰ ਛੇਵੇਂ ਪਾਤਸ਼ਾਹੀ ਦਾ ਅਕਾਲ ਤਖਤ ਹੈ, ਉੱਥੇ ਦਸਵੇਂ ਪਾਤਸ਼ਾਹੀ ਦਾ ਅਕਾਲ ਤਖਤ ਹੈ। ਤੇ ਉੱਥੇ ਵੀ ਹੋਲਾ ਮਹੱਲਾ ਬੜੀਆਂ ਸੰਗਤਾਂ ਉਤਸ਼ਾਹ ਨਾਲ ਮਨਾ ਰਹੀਆਂ, ਇੱਥੇ ਵੀ ਸੰਗਤਾਂ ਉਤਸ਼ਾਹ ਨਾਲ ਮਨਾ ਰਹੀਆਂ।
ਵਾਹਿਗੁਰੂ ਜੀ ਦਾ ਸਿਮਰਨ ਕੀਤਾ ਜਾ ਰਿਹਾ, ਨਾਲ ਫੁੱਲਾਂ ਦੀ ਵਰਖਾ ਲਗਾਤਾਰ ਹੋ ਰਹੀ ਹੈ, ਕਿੰਨਾ ਕੁ ਆਨੰਦ ਮਿਲਦਾ?
ਬਹੁਤ ਆਨੰਦ, ਬਹੁਤ ਕੋਟਾਂ ਕੋਟ ਸ਼ੁਕਰਾਨਾ, ਕੋਟਾਂ ਕੋਟ ਸ਼ੁਕਰਾਨਾ ਮਹਾਰਾਜ ਜੀ ਦਾ, ਜਿੰਨਾ ਕਰੀਏ ਓਨਾ ਥੋੜਾ।
ਕਿਉਂਕਿ ਬੱਚੇ ਵੀ ਛੋਟੇ ਛੋਟੇ ਪਹੁੰਚੇ ਨੇ, ਇੱਤਰ ਸਪਰੇਅ ਦੇ ਨਾਲ ਜੋ ਮੈਂ
ਸਪਰੇਅ ਨਹੀਂ ਕਰਨਾ ਚਾਹੀਦਾ, ਸਪਰੇਅ ਅੱਖਾਂ 'ਚ ਪੈ ਜਾਏਗਾ, ਉਹਦੇ ਨਾਲ ਤੰਗੀ ਹੋਏਗੀ, ਉਹਦੇ ਨਾਲ ਤੰਗੀ ਹੋਏਗੀ। ਫੁੱਲਾਂ ਨਾਲ ਕਰੋ, ਫੁੱਲਾਂ ਨਾਲ ਮਹਾਰਾਜ ਨਾਲ ਖੇਡੋ, ਆਨੰਦ ਆਏਗਾ, ਆਨੰਦ ਹੀ ਆਨੰਦ।
ਜੀ, ਮੈਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਫੁੱਲਾਂ ਦੀ ਵਰਖਾ ਮਹਾਰਾਜ ਜੀ ਦੇ ਉੱਤੇ ਜਿਹੜੀ ਕੀਤੀ ਜਾ ਰਹੀ ਹੈ, ਮਹਾਰਾਜ ਜੀ ਦੀ ਸਵਾਰੀ ਜਿਹੜੀ ਲਈ ਜਾ ਰਹੀ ਹੈ ਤੇ ਉੱਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ। ਤਾਂ ਅੱਜ ਦੇ ਇਸ ਪਾਵਨ ਦਿਹਾੜੇ ਦੇ ਉੱਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਿਆ ਹੋਇਆ। ਤਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜਿਹੜੇ ਜੈਕਾਰੇ ਲਗਾਤਾਰ ਲਗਾਏ ਜਾ ਰਹੇ ਨੇ ਸੰਗਤਾਂ ਵੱਲੋਂ। ਤਾਂ ਇਹ ਖਾਸ ਤਸਵੀਰਾਂ ਜਗਬਾਣੀ ਟੀਵੀ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਭਰਵਾਂ ਇਕੱਠ ਸੰਗਤ ਦਾ। ਤਾਂ ਅਹ ਜਿਹੜੀ ਇੱਤਰ ਦੀ ਵਰਤੋਂ ਬੜੀ ਕੀਤੀ ਜਾ ਰਹੀ, ਪਰਫਿਊਮ ਦੀ ਵਰਤੋਂ ਬੜੀ ਕੀਤੀ ਜਾ ਰਹੀ।
ਉਹ ਅੱਖਾਂ 'ਚ ਨਾ ਪਵੇ, ਬਾਕੀ ਸਭ ਕੁਝ ਠੀਕ ਹੈ। ਅੱਖਾਂ 'ਚ ਨਹੀਂ ਪਾਉਣਾ ਚਾਹੀਦਾ। ਫੁੱਲਾਂ ਨਾਲ ਖੇਡੋ, ਆਨੰਦ ਆਏਗਾ।
ਕਿੰਨੀ ਕੁ ਉਡੀਕ, ਬੇਸਬਰੀ ਨਾਲ ਉਡੀਕ ਹੋ ਰਹੀ ਹੈ ਜੀ ਮਹਾਰਾਜ?
ਕਹਿੰਦਾ ਹਰ ਸਾਲ, ਹਰ ਸਾਲ ਆਈਦਾ, ਹਰ ਸਾਲ ਮਹਾਰਾਜ ਜੀ ਦੇ ਦਰਸ਼ਨ ਕਰਨ ਆਈਦਾ, ਹੋਲਾ ਮਹੱਲਾ ਖੇਡੀਦਾ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮਹੱਲਾ ਏ। ਦੇਖੋ ਤੁਸੀਂ ਹੁਣ।
ਹੁਣ ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਚਾਰੋਂ ਤਰਫਾ ਇੱਕ ਵਾਰੀ ਤਸਵੀਰ ਸਾਂਝੀ ਕੀਤੀ ਜਾਵੇ, ਕਿਸ ਤਰ੍ਹਾਂ ਦੇ ਨਾਲ ਫੁੱਲਾਂ ਦੀ ਵਰਖਾ, ਕਿਸ ਤਰ੍ਹਾਂ ਦੇ ਨਾਲ ਫੁੱਲਾਂ ਦੀ ਵਰਖਾ ਜਿਹੜੀ ਆ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ। ਤਾਂ ਇਹ ਗੁਰੂ ਘਰ ਦੀਆਂ ਤਸਵੀਰਾਂ, ਗੁਰੂ ਘਰ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮਹਾਰਾਜ ਜੀ ਦੇ ਉੱਤੇ ਫੁੱਲਾਂ ਦੀ ਵਰਖਾ ਜੋ ਬੜੇ ਹੀ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ। ਸੰਗਤਾਂ ਦਾ ਹੀ ਠਾਠਾਂ ਮਾਰਦਾ ਇਕੱਠ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪਹੁੰਚਿਆ ਹੋਇਆ। ਤਾਂ ਲਗਾਤਾਰ ਫੁੱਲਾਂ ਦੀ ਵਰਖਾ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੰਗਤਾਂ ਜੋ ਗੁਰੂ ਘਰ ਵਿਖੇ ਪਹੁੰਚੀਆਂ ਹੋਈਆਂ ਨੇ। ਤਾਂ ਇਹ ਅਹਿਮ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਇੱਤਰ ਦੀ ਵਰਤੋਂ ਵੀ ਕੀਤੀ ਹੈ, ਪਰਫਿਊਮ ਦੀ ਵਰਤੋਂ ਕੀਤੀ ਜਾ ਰਹੀ ਹੈ। ਤਾਂ ਪੂਰੇ ਗੁਰੂ ਘਰ ਦੇ ਵਿੱਚ ਅਹ, ਜੋ ਕਹਿ ਸਕਦੇ ਆ ਕਿ ਜਿੱਥੇ ਫੁੱਲਾਂ ਦੀ ਵਰਖਾ ਹੋ ਰਹੀ ਆ, ਉੱਥੇ ਹੀ ਸੰਗਤਾਂ ਦਾ ਇਕੱਠ ਦੇਖ ਸਕਦੇ ਹੋ। ਮਹਾਰਾਜ ਜੀ ਦੀ ਸਵਾਰੀ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਸ਼ਰਧਾ ਭਾਵ ਦੇ ਨਾਲ ਸੰਗਤਾਂ ਵਰਖਾ ਕਰਦੀ ਜਿਹੜੀ ਫੁੱਲਾਂ ਦਿਖਾਈ ਦੇ ਰਹੀ ਆ। ਤਾਂ ਇਹ ਹੋਲੇ ਮਹੱਲੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਹੋਲੇ ਮਹੱਲੇ ਦੀਆਂ ਤਸਵੀਰਾਂ ਗੁਰੂ ਘਰ ਦੇ ਵਿੱਚ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਜੋ ਲਗਾਤਾਰ ਜੈਕਾਰੇ ਜਿਹੜੇ ਲਗਾਏ ਜਾ ਰਹੇ ਨੇ। ਤਾਂ ਇਹ ਅਹਿਮ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਮਹਾਰਾਜ ਜੀ ਦਾ ਪ੍ਰਕਾਸ਼ ਤੁਸੀਂ ਵੇਖ ਸਕਦੇ ਹੋ। ਸੁਖਾਸਣ ਦੀਆਂ ਜੋ ਅਹਿਮ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਅੱਜ ਦੇ ਇਸ ਦਿਹਾੜੇ ਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ, ਕਿਉਂਕਿ ਸੰਗਤਾਂ ਦਾ ਬੜਾ ਵੱਡਾ ਇਕੱਠ ਜੋ ਅੱਜ ਗੁਰੂ ਘਰ ਵਿਖੇ ਪਹੁੰਚਿਆ ਹੋਇਆ?
ਬਹੁਤ ਵਧੀਆ। ਇਹ ਦਸਵੇਂ ਪਾਤਸ਼ਾਹ ਨੇ ਸਾਨੂੰ ਬੜਾ ਤਕੜਾ ਤੋਹਫਾ ਦਿੱਤਾ ਵਾ। ਜਦੋਂ ਉਹ ਆਂਦੇ ਸੀ ਵੀ ਇੱਥੇ ਹੋਲੀਆਂ ਖੇਡਦੇ ਸੀ ਤੇ ਮਹਾਰਾਜ ਨੇ ਆਖਿਆ, ਤੁਹਾਨੂੰ ਮੈਂ ਹੋਲਾ ਮਹੱਲਾ ਖਿਡਾਊਂਗਾ। ਅਸੀਂ ਰੰਗ ਸੁੱਟ ਕੇ ਨਹੀਂ ਮਨਾਵਾਂਗੇ, ਅਸੀਂ ਹੋਲਾ ਮਹੱਲਾ ਖੇਡਾਂਗੇ। ਅੱਜ ਅੱਜ ਦਿਨ ਅਨੰਦਪੁਰ ਸਾਹਿਬ ਬਹੁਤ ਵੱਡਾ ਹੋਲਾ ਮਹੱਲਾ ਮਨਾਇਆ ਜਾਂਦਾ। ਦਰਬਾਰ ਸਾਹਿਬ ਵੀ ਇਸੇ ਤਰ੍ਹਾਂ ਬਹੁਤ ਹੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾਂਦਾ ਵਾ। ਸੈਂਟ ਨਹੀਂ ਸੁੱਟਣ ਦਿੰਦੇ, ਫੁੱਲਾਂ ਦੇ ਤੇ ਅਤਰ ਕੋਈ ਚੀਜ਼ਾਂ ਇਹੋ ਜਿਹੀਆਂ ਚੰਗੀਆਂ ਚੰਗੀਆਂ ਲਿਆ ਕੇ ਮਹਾਰਾਜ ਦੇ ਜਿਹੜੀਆਂ ਪਾਈਆਂ ਜਾਣ, ਉਹ ਲਿਆਂਦੀਆਂ ਜਾਂਦੀਆਂ ਨੇ ਤੇ ਇੱਥੇ
ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਪਹੁੰਚੀ ਹੋਈ ਆ ਜੀ। ਕਾਫੀ ਜ਼ਿਆਦਾ ਫੁੱਲਾਂ ਦੀ ਵਰਖਾ ਮਹਾਰਾਜ ਜੀ ਦੇ ਉੱਪਰ ਕੀਤੀ ਗਈ ਆ। ਤਾਂ ਅੱਜ ਦੇ ਇਸ ਦਿਨ ਨੂੰ ਕਿਵੇਂ ਵੇਖਦੇ ਹੋ, ਕਿੰਨੀ ਕੁ ਖੁਸ਼ੀ ਵਾਲਾ ਦਿਨ ਹੈ?
ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਵਾ।
ਦਿਨ ਦੁੱਗਣਾ ਰਾਤ ਚੌਗਣਾ ਇੱਕ ਆਉਂਦੀ ਹੋਣੀ ਆ। ਅੱਜ ਮਨ ਵੇਖ ਕੇ ਗਦਗਦ ਹੋ ਗਿਆ ਵਾ, ਬਹੁਤ ਵਧੀਆ ਲੱਗਾ ਵਾ, ਸੋਹਣਾ ਲੱਗਾ ਵਾ। ਮਹਾਰਾਜ ਆਉਣ ਵਾਲੇ ਸਮੇਂ 'ਚ ਹੋਰ ਇਹਨੂੰ ਵਾਧਾ ਚੜ੍ਹਦਾ ਕਲਾ ਹੋਵੇਗੀ ਜੀ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਆਪਣੇ ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਸਾਰੇ ਜੋ ਤਰਫਾ ਦੀ ਤਸਵੀਰ ਸਾਂਝੀ ਕੀਤੀ ਜਾਵੇ। ਤਾਂ ਅਹਿਮ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਛੋਟੇ ਬੱਚਿਆਂ ਤੋਂ ਲੈ ਕੇ ਜੋ ਸੰਗਤ ਕਿਸ ਤਰ੍ਹਾਂ ਦੇ ਨਾਲ, ਤੇ ਆ ਫੁੱਲਾਂ ਦੀ ਚਾਦਰ, ਇਹ ਤੁਸੀਂ ਵੇਖ ਸਕਦੇ ਹੋ ਕਿ ਫੁੱਲਾਂ ਦੀ ਚਾਦਰ ਇਸ ਵਕਤ ਗੁਰੂ ਘਰ ਵਿਖੇ ਜਿੱਥੇ ਨਿਗਾਹ ਜਾਂਦੀ ਹੈ, ਜਿੱਥੇ ਨਿਗਾਹ ਜਾਂਦੀ ਉੱਥੇ ਫੁੱਲ ਹੀ ਫੁੱਲ ਵਿਛੇ ਹੋਏ ਨੇ। ਤਾਂ ਇਸ ਜਗ੍ਹਾ ਤੋਂ ਤੁਸੀਂ ਵੇਖ ਸਕਦੇ ਹੋ ਗੁਰੂ ਘਰ ਤੋਂ ਜਦੋਂ ਮਹਾਰਾਜ ਜੀ ਦੇ ਸੁੱਖ ਆਸਣ ਵੇਲੇ ਸੰਗਤਾਂ ਵੱਲੋਂ ਜਿਹੜੇ ਫੁੱਲਾਂ ਦੀ ਵਰਖਾ ਲਗਾਤਾਰ ਕੀਤੀ ਗਈ ਆ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ Darshan TV ਦੇ ਨਾਲ, ਤੁਹਾਡੇ ਨਾਲ ਗੁਰੂ ਘਰ ਦੀ ਕੱਲੀ ਕੱਲੀ ਤਸਵੀਰ ਸਾਂਝੀ ਕਰਦੇ ਰਵਾਂਗੇ, ਜਿੱਥੇ ਕਿ ਅਨੰਦਪੁਰ ਸਾਹਿਬ ਵਿਖੇ ਅੱਜ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੰਗਤਾਂ ਵੱਲੋਂ ਹੋਲਾ ਮਹੱਲਾ ਮਨਾਇਆ ਗਿਆ। ਉੱਥੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿਖੇ ਵੀ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਫੁੱਲਾਂ ਦੇ ਨਾਲ ਹੋਲਾ ਮਹੱਲਾ ਜਿਹੜਾ ਖੇਲਿਆ ਗਿਆ ਤੇ ਮਨਾਇਆ ਵੀ ਗਿਆ। ਕੈਮਰਾਮੈਨ ਸਿੱਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਤੇ ਦੱਸ ਦਈਏ ਕਿ ਅੱਜ ਹੋਲੇ ਮਹੱਲੇ ਦੇ ਪਰਵ ਦੇ ਉੱਤੇ ਤਾਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿੱਥੇ ਕਿ ਅਨੰਦਪੁਰ ਸਾਹਿਬ ਵਿਖੇ ਬੜੇ ਵੱਡੇ ਪੱਧਰ ਤੇ ਪਹੁੰਚਿਆ ਹੈ, ਉੱਥੇ ਹੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਸੰਗਤ ਜੋ ਗੁਰੂ ਘਰ ਵਿਖੇ ਪਹੁੰਚੀ ਹੋਈ ਹੈ। ਤਾਂ ਇਸ ਜੋ ਮੌਕੇ ਦੇ ਉੱਤੇ ਸੰਗਤਾਂ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਜੋ ਗੁਰੂ ਘਰ ਵਿਖੇ ਪਹੁੰਚਦੀ ਹੈ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਫੁੱਲਾਂ ਦੀ ਵਰਖਾ ਦੇ ਨਾਲ ਜੋ ਕਹਿ ਸਕਦੇ ਹਾਂ ਕਿ ਹੋਲਾ ਮੁਹੱਲਾ ਜੋ ਮਨਾਉਂਦੀ ਦਿਖਾਈ ਦਿੰਦੀ ਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਫੁੱਲਾਂ ਦੇ ਨਾਲ ਜੋ ਸੰਗਤ ਅੱਜ ਇਸ ਦਿਨ ਨੂੰ ਮਨਾਉਂਦੀ ਦਿਖਾਈ ਦੇਗੀ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰ ਅੰਦਰ ਦੀਆਂ ਵੀ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਜਾਣ ਕਿ ਸੰਗਤਾਂ ਦਾ ਹੜ੍ਹ ਕਿਸ ਤਰ੍ਹਾਂ ਦੇ ਨਾਲ ਕਿੰਨੇ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਆਇਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਚਾਹੇ ਛੋਟੇ ਬੱਚੇ ਨੇ, ਚਾਹੇ ਬਜ਼ੁਰਗ ਨੇ, ਚਾਹੇ ਮਹਿਲਾਵਾਂ ਨੇ, ਸੰਗਤ ਬੜੇ ਹੀ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਪਹੁੰਚੀ ਹੋਈ ਹੈ। ਤਾਂ ਜਿੱਥੇ ਕਿ ਗੁਰੂ ਮਹਾਰਾਜ ਜੀ ਦਾ ਜਾਪ ਕਰ ਰਹੀ ਹੈ, ਸਿਮਰਨ ਕਰ ਰਹੀ ਹੈ, ਉੱਥੇ ਹੀ ਉਡੀਕ ਕਰ ਰਹੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਸੁੱਖ ਆਸਣ ਸਾਹਿਬ ਵੇਲੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਜਦੋਂ ਫੁੱਲਾਂ ਦੀ ਵਰਖਾ ਹੋਣੀ ਹੈ, ਤਾਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ। ਤਾਂ ਗੁਰੂ ਘਰ ਤੋਂ ਸਿੱਧੀਆਂ ਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਦਾ ਇਹ ਠਾਠਾ ਮਾਰਦਾ ਇਕੱਠ ਜੋ ਸੁੱਖ ਆਸਣ ਸਾਹਿਬ ਵੇਲੇ ਜੋ ਮੌਜੂਦ ਹੈ। ਤਾਂ ਹੁਣ ਜਿੱਥੇ ਕਿ ਜੋ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਦਾ ਹੜ੍ਹ, ਉੱਥੇ ਕਹਿ ਸਕਦੇ ਹਾਂ ਕਿ ਸੰਗਤਾਂ ਦਾ ਬੜੇ ਵੱਡੇ ਪੱਧਰ ਤੇ ਹੜ੍ਹ ਜੋ ਉੱਥੇ ਪਹੁੰਚਿਆ ਹੋਇਆ ਹੋਲੇ ਮਹੱਲੇ ਦੇ ਇਸ ਪਾਵਨ ਦਿਹਾੜੇ ਦੇ ਉੱਤੇ, ਤਾਂ ਉੱਥੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਪਹੁੰਚਿਆ ਹੋਇਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮਹਾਰਾਜ ਜੀ ਦੇ ਪ੍ਰਕਾਸ਼ ਦੇ ਉੱਤੇ ਜੋ ਫੁੱਲਾਂ ਦੀ ਵਰਖਾ ਸੰਗਤਾਂ ਵੱਲੋਂ ਕੀਤੀ ਜਾਣੀ ਹੈ, ਕਿੰਨੇ ਹੀ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਤੇ ਉਤਸ਼ਾਹ ਦੇ ਨਾਲ। ਤਾਂ ਤਸਵੀਰਾਂ, ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਗਬਾਣੀ Darshan TV ਦੇ ਉੱਤੇ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਇੱਥੇ ਕੀਤਾ ਜਾ ਰਿਹਾ। ਤਾਂ ਸੰਗਤਾਂ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਗੁਰੂ ਘਰ ਵਿਖੇ ਪਹੁੰਚੀਆਂ ਹੋਈਆਂ ਨੇ। ਤਾਂ ਮਹਾਰਾਜ ਜੀ ਦੇ ਪ੍ਰਕਾਸ਼ ਦੇ ਉੱਤੇ ਫੁੱਲਾਂ ਦੀ ਵਰਖਾ, ਲਗਾਤਾਰ ਫੁੱਲਾਂ ਦੀ ਵਰਖਾ ਜਿਹੜੀ ਕੀਤੀ ਜਾ ਰਹੀ ਹੈ। ਤਾਂ ਅੱਜ ਦੇ ਇਸ ਪਾਵਨ ਦਿਹਾੜੇ ਦੇ ਉੱਤੇ ਜੋ ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦਰਸ਼ਨ ਕਰ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਵੱਲੋਂ ਸਤਿਨਾਮ ਵਾਹਿਗੁਰੂ ਦਾ ਜੋ ਸਿਮਰਨ ਕੀਤਾ ਜਾ ਰਿਹਾ ਇੱਥੇ। ਤਾਂ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜੋ ਸੰਗਤਾਂ ਬੜੇ ਵੱਡੇ ਪੱਧਰ ਤੇ ਪਹੁੰਚੀਆਂ ਨੇ, ਉਹਨਾਂ ਵੱਲੋਂ ਅੱਜ ਹੋਲਾ ਮਹੱਲਾ ਉੱਥੇ ਮਨਾਇਆ ਗਿਆ। ਤਾਂ ਉੱਥੇ ਹੀ ਗੁਰੂ ਘਰ ਵਿਖੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਅੱਜ ਹੋਲਾ ਮਹੱਲਾ ਇੱਥੇ ਵੀ ਮਨਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਫੁੱਲਾਂ ਦੀ ਵਰਖਾ, ਲਗਾਤਾਰ ਫੁੱਲਾਂ ਦੀ ਵਰਖਾ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤਾਂ ਉਹਦੀਆਂ ਲਾਈਵ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਦੇ ਮਨਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਤਾਂ ਕੁਝ ਸੰਗਤਾਂ ਦੇ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਵਾਹਿਗੁਰੂ ਜੀ, ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ ਜਿੱਥੇ ਸੰਗਤਾਂ ਅਨੰਦਪੁਰ ਸਾਹਿਬ ਵਿਖੇ ਪਹੁੰਚੀਆਂ ਨੇ, ਤੁਸੀਂ ਗੁਰੂ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ, ਕਿਵੇਂ ਵੇਖਦੇ ਹੋ, ਕਿੰਨੇ ਕੁ ਸੁਭਾਗਿਆਸ਼ਾਲੀ ਆਪਣੇ ਆਪ ਨੂੰ ਮੰਨਦੇ?
ਮੈਂ ਗੁਰੂ ਰਾਮਦਾਸ ਜੀ ਦਾ ਕੋਟਾਂ ਕੋਟ ਸ਼ੁਕਰਾਨਾ ਕਰਦਾ ਵਾਂ, ਜਿਨ੍ਹਾਂ ਨੇ ਸਾਨੂੰ ਆਪਣੇ ਦਰਸ਼ਨਾਂ ਲਈ ਇੱਥੇ ਬੁਲਾਇਆ। ਅਸੀਂ ਦਰਸ਼ਨ ਕਰਨੇ ਆ, ਮਹਾਰਾਜ ਦੀ ਸਵਾਰੀ ਆ ਰਹੀ ਹੈ, ਅਸੀਂ ਉਹਨਾਂ ਦੇ ਨਾਲ ਹੋਲਾ ਮਹੱਲਾ ਖੇਡਣਾ, ਹੋਲੇ ਨਾਲ ਫੁੱਲਾਂ ਨਾਲ ਖੇਡਣਾ, ਫੁੱਲਾਂ ਨਾਲ ਖੇਡ ਕੇ ਸਾਰੀ ਸੰਗਤ ਆਨੰਦ ਮਾਣ ਰਹੀ ਹੈ। ਆਨੰਦ ਮਾਣ ਕੇ ਕੋਟਾਂ ਕੋਟ ਸ਼ੁਕਰਾਨਾ ਮਹਾਰਾਜ ਜੀ ਦਾ ਕਰ ਰਹੀ ਹੈ।
ਇਹ ਗੁਰੂ ਰਾਮਦਾਸ ਦਾ ਦਰ ਹੈ, ਇੱਥੇ ਸਭ ਤੋਂ ਵੱਡਾ ਦਰ ਹੈ। ਉਧਰ ਗੁਰੂ ਗੋਬਿੰਦ ਸਿੰਘ ਦਾ ਦਰ ਹੈ, ਇੱਧਰ ਛੇਵੇਂ ਪਾਤਸ਼ਾਹੀ ਦਾ ਅਕਾਲ ਤਖਤ ਹੈ, ਉੱਥੇ ਦਸਵੇਂ ਪਾਤਸ਼ਾਹੀ ਦਾ ਅਕਾਲ ਤਖਤ ਹੈ ਤੇ ਉੱਥੇ ਵੀ ਹੋਲਾ ਮਹੱਲਾ ਬੜੀਆਂ ਸੰਗਤਾਂ ਉਤਸ਼ਾਹ ਨਾਲ ਮਨਾ ਰਹੀਆਂ, ਇੱਥੇ ਵੀ ਸੰਗਤਾਂ ਉਤਸ਼ਾਹ ਨਾਲ ਮਨਾ ਰਹੀਆਂ।
ਵਾਹਿਗੁਰੂ ਜੀ ਦਾ ਸਿਮਰਨ ਕੀਤਾ ਜਾ ਰਿਹਾ, ਨਾਲ ਫੁੱਲਾਂ ਦੀ ਵਰਖਾ ਲਗਾਤਾਰ ਹੋ ਰਹੀ ਹੈ, ਕਿੰਨਾ ਕੁ ਆਨੰਦ ਮਿਲਦਾ?
ਬਹੁਤ ਆਨੰਦ, ਬਹੁਤ ਕੋਟਾਂ ਕੋਟ ਸ਼ੁਕਰਾਨਾ, ਕੋਟਾਂ ਕੋਟ ਸ਼ੁਕਰਾਨਾ ਮਹਾਰਾਜ ਜੀ ਦਾ, ਜਿੰਨਾ ਕਰੀਏ ਓਨਾ ਥੋੜਾ।
ਕਿਉਂਕਿ ਬੱਚੇ ਵੀ ਛੋਟੇ ਛੋਟੇ ਪਹੁੰਚੇ ਨੇ, ਇੱਤਰ ਸਪਰੇਅ ਦੇ ਨਾਲ ਜੋ ਮੈਂ
ਸਪਰੇਅ ਨਹੀਂ ਕਰਨਾ ਚਾਹੀਦਾ, ਸਪਰੇਅ ਅੱਖਾਂ 'ਚ ਪੈ ਜਾਏਗਾ, ਉਹਦੇ ਨਾਲ ਤੰਗੀ ਹੋਏਗੀ, ਉਹਦੇ ਨਾਲ ਤੰਗੀ ਹੋਏਗੀ। ਫੁੱਲਾਂ ਨਾਲ ਕਰੋ, ਫੁੱਲਾਂ ਨਾਲ ਮਹਾਰਾਜ ਨਾਲ ਖੇਡੋ, ਆਨੰਦ ਆਏਗਾ, ਆਨੰਦ ਹੀ ਆਨੰਦ।
ਜੀ, ਮੈਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਫੁੱਲਾਂ ਦੀ ਵਰਖਾ ਮਹਾਰਾਜ ਜੀ ਦੇ ਉੱਤੇ ਜਿਹੜੀ ਕੀਤੀ ਜਾ ਰਹੀ ਹੈ, ਮਹਾਰਾਜ ਜੀ ਦੀ ਸਵਾਰੀ ਜਿਹੜੀ ਲਈ ਜਾ ਰਹੀ ਹੈ ਤੇ ਉੱਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ। ਤਾਂ ਅੱਜ ਦੇ ਇਸ ਪਾਵਨ ਦਿਹਾੜੇ ਦੇ ਉੱਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਿਆ ਹੋਇਆ। ਤਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜਿਹੜੇ ਜੈਕਾਰੇ ਲਗਾਤਾਰ ਲਗਾਏ ਜਾ ਰਹੇ ਨੇ ਸੰਗਤਾਂ ਵੱਲੋਂ। ਤਾਂ ਇਹ ਖਾਸ ਤਸਵੀਰਾਂ ਜਗਬਾਣੀ ਟੀਵੀ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਭਰਵਾਂ ਇਕੱਠ ਸੰਗਤ ਦਾ। ਤਾਂ ਜਿਹੜੀ ਇੱਤਰ ਦੀ ਵਰਤੋਂ ਬੜੀ ਕੀਤੀ ਜਾ ਰਹੀ, ਪਰਫਿਊਮ ਦੀ ਵਰਤੋਂ ਬੜੀ ਕੀਤੀ ਜਾ ਰਹੀ,
ਉਹ ਅੱਖਾਂ 'ਚ ਨਾ ਪਵੇ, ਬਾਕੀ ਸਭ ਕੁਝ ਠੀਕ ਹੈ, ਅੱਖਾਂ 'ਚ ਨਹੀਂ ਪਾਉਣਾ ਚਾਹੀਦਾ। ਫੁੱਲਾਂ ਨਾਲ ਖੇਡੋ, ਆਨੰਦ ਆਏਗਾ।
ਕਿੰਨੀ ਕੁ ਉਡੀਕ, ਬੇਸਬਰੀ ਨਾਲ ਉਡੀਕ ਹੋ ਰਹੀ ਹੈ ਜੀ ਮਹਾਰਾਜ?
ਕਹਿੰਦਾ ਹਰ ਸਾਲ, ਹਰ ਸਾਲ ਆਈਦਾ, ਹਰ ਸਾਲ ਮਹਾਰਾਜ ਜੀ ਦੇ ਦਰਸ਼ਨ ਕਰਨ ਆਈਦਾ, ਹੋਲਾ ਮਹੱਲਾ ਖੇਡੀਦਾ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮਹੱਲਾ ਏ। ਦੇਖੋ ਤੁਸੀਂ ਹੁਣ।
ਤਾਂ ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਚਾਰੋਂ ਤਰਫਾ ਇੱਕ ਵਾਰੀ ਤਸਵੀਰ ਸਾਂਝੀ ਕੀਤੀ ਜਾਵੇ, ਕਿਸ ਤਰ੍ਹਾਂ ਦੇ ਨਾਲ ਫੁੱਲਾਂ ਦੀ ਵਰਖਾ, ਕਿਸ ਤਰ੍ਹਾਂ ਦੇ ਨਾਲ ਫੁੱਲਾਂ ਦੀ ਵਰਖਾ ਜਿਹੜੀ ਆ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ। ਤਾਂ ਇਹ ਗੁਰੂ ਘਰ ਦੀਆਂ ਤਸਵੀਰਾਂ, ਗੁਰੂ ਘਰ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮਹਾਰਾਜ ਜੀ ਦੇ ਉੱਤੇ ਫੁੱਲਾਂ ਦੀ ਵਰਖਾ ਜੋ ਬੜੇ ਹੀ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ। ਸੰਗਤਾਂ ਦਾ ਹੀ ਠਾਠਾ ਮਾਰਦਾ ਇਕੱਠ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪਹੁੰਚਿਆ ਹੋਇਆ। ਤਾਂ ਲਗਾਤਾਰ ਫੁੱਲਾਂ ਦੀ ਵਰਖਾ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੰਗਤਾਂ ਜੋ ਗੁਰੂ ਘਰ ਵਿਖੇ ਪਹੁੰਚੀਆਂ ਹੋਈਆਂ ਨੇ। ਤਾਂ ਇਹ ਅਹਿਮ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਇੱਤਰ ਦੀ ਵਰਤੋਂ ਵੀ ਕੀਤੀ ਹੈ, ਪਰਫਿਊਮ ਦੀ ਵਰਤੋਂ ਕੀਤੀ ਜਾ ਰਹੀ ਹੈ। ਤਾਂ ਪੂਰੇ ਗੁਰੂ ਘਰ ਦੇ ਵਿੱਚ ਜੋ ਕਹਿ ਸਕਦੇ ਹਾਂ ਕਿ ਜਿੱਥੇ ਫੁੱਲਾਂ ਦੀ ਵਰਖਾ ਹੋ ਰਹੀ ਆ, ਉੱਥੇ ਹੀ ਸੰਗਤਾਂ ਦਾ ਇਕੱਠ ਦੇਖ ਸਕਦੇ ਹੋ। ਮਹਾਰਾਜ ਜੀ ਦੀ ਸਵਾਰੀ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਸ਼ਰਧਾ ਭਾਵ ਦੇ ਨਾਲ ਸੰਗਤਾਂ ਵਰਖਾ ਕਰਦੀ ਜਿਹੜੀ ਫੁੱਲਾਂ ਦਿਖਾਈ ਦੇ ਰਹੀ ਹੈ। ਤਾਂ ਇਹ ਹੋਲੇ ਮਹੱਲੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਹੋਲੇ ਮਹੱਲੇ ਦੀਆਂ ਤਸਵੀਰਾਂ ਗੁਰੂ ਘਰ ਦੇ ਵਿੱਚ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਜੋ ਲਗਾਤਾਰ ਜਕਾਰੇ ਜਿਹੜੇ ਲਗਾਏ ਜਾ ਰਹੇ ਨੇ। ਤਾਂ ਇਹ ਅਹਿਮ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਮਹਾਰਾਜ ਜੀ ਦਾ ਪ੍ਰਕਾਸ਼ ਤੁਸੀਂ ਵੇਖ ਸਕਦੇ ਹੋ, ਸੁਖ ਆਸਣ ਦੀਆਂ ਜੋ ਅਹਿਮ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਅੱਜ ਦੇ ਇਸ ਦਿਹਾੜੇ ਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ, ਕਿਉਂਕਿ ਸੰਗਤਾਂ ਦਾ ਬੜਾ ਵੱਡਾ ਇਕੱਠ ਜੋ ਅੱਜ ਗੁਰੂ ਘਰ ਵਿਖੇ ਪਹੁੰਚਿਆ ਹੋਇਆ?
ਬਹੁਤ ਵਧੀਆ, ਇਹ ਦਸਵੇਂ ਪਾਤਸ਼ਾਹ ਨੇ ਸਾਨੂੰ ਬੜਾ ਤਕੜਾ ਤੋਹਫਾ ਦਿੱਤਾ ਵਾ। ਜਦੋਂ ਉਹ ਆਂਦੇ ਸੀ ਵੀ ਇੱਥੇ ਹੋਲੀਆਂ ਖੇਡਦੇ ਸੀ ਤੇ ਮਹਾਰਾਜ ਨੇ ਆਖਿਆ ਤੁਹਾਨੂੰ ਮੈਂ ਹੋਲਾ ਮਹੱਲਾ ਖਿਡਾਊਂਗਾ। ਅਸੀਂ ਰੰਗ ਸੁੱਟ ਕੇ ਨਹੀਂ ਮਨਾਵਾਂਗੇ, ਅਸੀਂ ਹੋਲਾ ਮਹੱਲਾ ਖੇਡਾਂਗੇ। ਅੱਜ ਅੱਜ ਦਿਨ ਅਨੰਦਪੁਰ ਸਾਹਿਬ ਬਹੁਤ ਵੱਡਾ ਹੋਲਾ ਮਹੱਲਾ ਮਨਾਇਆ ਜਾਂਦਾ। ਦਰਬਾਰ ਸਾਹਿਬ ਵੀ ਇਸੇ ਤਰ੍ਹਾਂ ਬਹੁਤ ਹੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾਂਦਾ ਵਾ। ਸੈਂਟ ਨਹੀਂ ਸੁੱਟਣ ਦਿੰਦੇ, ਫੁੱਲਾਂ ਦੇ ਤੇ ਅਤਰ ਕੋਈ ਚੀਜ਼ਾਂ ਇਹੋ ਜਿਹੀਆਂ ਚੰਗੀਆਂ ਚੰਗੀਆਂ ਲਿਆ ਕੇ ਮਹਾਰਾਜ ਦੇ ਜਿਹੜੀਆਂ ਪਾਈਆਂ ਜਾਣ, ਉਹ ਲਿਆਂਦੀਆਂ ਜਾਂਦੀਆਂ ਨੇ ਤੇ ਇੱਥੇ
ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਪਹੁੰਚੀ ਹੋਈ ਆ ਜੀ, ਕਾਫੀ ਜ਼ਿਆਦਾ ਫੁੱਲਾਂ ਦੀ ਵਰਖਾ ਮਹਾਰਾਜ ਜੀ ਦੇ ਉੱਪਰ ਕੀਤੀ ਗਈ ਆ। ਤਾਂ ਅੱਜ ਦੇ ਇਸ ਦਿਨ ਨੂੰ ਕਿਵੇਂ ਵੇਖਦੇ ਹੋ, ਕਿੰਨੀ ਕੁ ਖੁਸ਼ੀ ਵਾਲਾ ਦਿਨ ਹੈ?
ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਵਾ। ਦਿਨ ਦੁੱਗਣਾ ਰਾਤ ਚੌਗਣਾ ਇੱਕ ਆਉਂਦੇ ਹੋਣੀ ਆ। ਅੱਜ ਮਨ ਵੇਖ ਕੇ ਗਦਗਦ ਹੋ ਗਿਆ ਵਾ, ਬਹੁਤ ਵਧੀਆ ਲੱਗਾ ਵਾ, ਸੋਹਣਾ ਲੱਗਾ ਵਾ। ਮਹਾਰਾਜ ਆਉਣ ਵਾਲੇ ਸਮੇਂ 'ਚ ਹੋਰ ਹੀ ਨੂੰ ਵਾਧਾ ਚੜ੍ਹਦਾ ਕਲਾ ਹੋਵੇਗੀ ਜੀ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਆਪਣੇ ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਸਾਰੇ ਜੋ ਤਰਫਾਂ ਦੀ ਤਸਵੀਰ ਸਾਂਝੀ ਕੀਤੀ ਜਾਵੇ। ਤਾਂ ਅਹਿਮ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਛੋਟੇ ਬੱਚਿਆਂ ਤੋਂ ਲੈ ਕੇ ਜੋ ਸੰਗਤ ਕਿਸ ਤਰ੍ਹਾਂ ਦੇ ਨਾਲ, ਤੇ ਆ ਫੁੱਲਾਂ ਦੀ ਚਾਦਰ, ਇਹ ਤੁਸੀਂ ਵੇਖ ਸਕਦੇ ਹੋ ਕਿ ਫੁੱਲਾਂ ਦੀ ਚਾਦਰ ਇਸ ਵਕਤ ਗੁਰੂ ਘਰ ਵਿਖੇ ਜਿੱਥੇ ਨਿਗਾਹ ਜਾਂਦੀ ਹੈ, ਜਿੱਥੇ ਨਿਗਾਹ ਜਾਂਦੀ ਉੱਥੇ ਫੁੱਲ ਹੀ ਫੁੱਲ ਵਿਛੇ ਹੋਏ ਨੇ। ਤਾਂ ਇਸ ਜਗ੍ਹਾ ਤੋਂ ਤੁਸੀਂ ਵੇਖ ਸਕਦੇ ਹੋ ਗੁਰੂ ਘਰ ਤੋਂ ਜਦੋਂ ਮਹਾਰਾਜ ਜੀ ਦੇ ਸੁੱਖ ਆਸਣ ਵੇਲੇ ਸੰਗਤਾਂ ਵੱਲੋਂ ਜਿਹੜੇ ਫੁੱਲਾਂ ਦੀ ਵਰਖਾ ਲਗਾਤਾਰ ਕੀਤੀ ਗਈ ਆ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ Darshan TV ਦੇ ਨਾਲ, ਤੁਹਾਡੇ ਨਾਲ ਗੁਰੂ ਘਰ ਦੀ ਕੱਲੀ ਕੱਲੀ ਤਸਵੀਰ ਸਾਂਝੀ ਕਰਦੇ ਰਵਾਂਗੇ, ਜਿੱਥੇ ਕਿ ਅਨੰਦਪੁਰ ਸਾਹਿਬ ਵਿਖੇ ਅੱਜ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੰਗਤਾਂ ਵੱਲੋਂ ਹੋਲਾ ਮਹੱਲਾ ਮਨਾਇਆ ਗਿਆ। ਉੱਥੇ ਹੀ ਸ਼੍ਰੀ ਅਕਾਲ ਤਖਤ ਸਾਹਿਬ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਵੀ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਫੁੱਲਾਂ ਦੇ ਨਾਲ ਹੋਲਾ ਮਹੱਲਾ ਜਿਹੜਾ ਖੇਲਿਆ ਗਿਆ ਤੇ ਮਨਾਇਆ ਵੀ ਗਿਆ। ਕੈਮਰਾਮੈਨ ਸਿੱਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਤੇ ਦੱਸ ਦਈਏ ਕਿ ਅੱਜ ਹੋਲੇ ਮੁਹੱਲੇ ਦੇ ਪਰਵ ਦੇ ਉੱਤੇ ਤਾਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿੱਥੇ ਕਿ ਅਨੰਦਪੁਰ ਸਾਹਿਬ ਵਿਖੇ ਬੜੇ ਵੱਡੇ ਪੱਧਰ ਤੇ ਪਹੁੰਚਿਆ ਹੈ, ਉੱਥੇ ਹੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਸੰਗਤ ਜੋ ਗੁਰੂ ਘਰ ਵਿਖੇ ਪਹੁੰਚੀ ਹੋਈ ਹੈ। ਤਾਂ ਇਸ ਜੋ ਮੌਕੇ ਦੇ ਉੱਤੇ ਸੰਗਤਾਂ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਜੋ ਗੁਰੂ ਘਰ ਵਿਖੇ ਪਹੁੰਚਦੀ ਆ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਫੁੱਲਾਂ ਦੀ ਵਰਖਾ ਦੇ ਨਾਲ ਜੋ ਕਹਿ ਸਕਦੇ ਹਾਂ ਕਿ ਹੋਲਾ ਮੁਹੱਲਾ ਜੋ ਮਨਾਉਂਦੀ ਦਿਖਾਈ ਦਿੰਦੀ ਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਫੁੱਲਾਂ ਦੇ ਨਾਲ ਜੋ ਸੰਗਤ ਅੱਜ ਇਸ ਦਿਨ ਨੂੰ ਮਨਾਉਂਦੀ ਦਿਖਾਈ ਦੇਗੀ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰ ਅੰਦਰ ਦੀਆਂ ਵੀ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਜਾਣ ਕਿ ਸੰਗਤਾਂ ਦਾ ਹੜ੍ਹ ਕਿਸ ਤਰ੍ਹਾਂ ਦੇ ਨਾਲ ਕਿੰਨੇ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਆਇਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਚਾਹੇ ਛੋਟੇ ਬੱਚੇ ਨੇ, ਚਾਹੇ ਬਜ਼ੁਰਗ ਨੇ, ਚਾਹੇ ਮਹਿਲਾਵਾਂ ਨੇ, ਸੰਗਤ ਬੜੇ ਹੀ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਪਹੁੰਚੀ ਹੋਈ ਹੈ। ਤਾਂ ਜਿੱਥੇ ਕਿ ਗੁਰੂ ਮਹਾਰਾਜ ਜੀ ਦਾ ਜਾਪ ਕਰ ਰਹੀ ਹੈ, ਸਿਮਰਨ ਕਰ ਰਹੀ ਹੈ, ਉੱਥੇ ਹੀ ਉਡੀਕ ਕਰ ਰਹੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਸੁੱਖ ਆਸਣ ਸਾਹਿਬ ਵੇਲੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਜਦੋਂ ਫੁੱਲਾਂ ਦੀ ਵਰਖਾ ਹੋਣੀ ਹੈ, ਤਾਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਤੋਂ। ਤਾਂ ਗੁਰੂ ਘਰ ਤੋਂ ਸਿੱਧੀਆਂ ਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਦਾ ਇਹ ਠਾਠਾ ਮਾਰਦਾ ਇਕੱਠ ਜੋ ਸੁੱਖ ਆਸਣ ਸਾਹਿਬ ਵੇਲੇ ਜੋ ਮੌਜੂਦ ਹੈ। ਤਾਂ ਹੁਣ ਜਿੱਥੇ ਕਿ ਜੋ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਦਾ ਹੜ੍ਹ, ਉੱਥੇ ਕਹਿ ਸਕਦੇ ਹਾਂ ਕਿ ਸੰਗਤਾਂ ਦਾ ਬੜੇ ਵੱਡੇ ਪੱਧਰ ਤੇ ਹੜ੍ਹ ਜੋ ਉੱਥੇ ਪਹੁੰਚਿਆ ਹੋਇਆ ਹੋਲੇ ਮਹੱਲੇ ਦੇ ਇਸ ਪਾਵਨ ਦਿਹਾੜੇ ਦੇ ਉੱਤੇ, ਤਾਂ ਉੱਥੇ ਹੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਪਹੁੰਚਿਆ ਹੋਇਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮਹਾਰਾਜ ਜੀ ਦੇ ਪ੍ਰਕਾਸ਼ ਦੇ ਉੱਤੇ ਜੋ ਫੁੱਲਾਂ ਦੀ ਵਰਖਾ ਸੰਗਤਾਂ ਵੱਲੋਂ ਕੀਤੀ ਜਾਣੀ ਹੈ, ਕਿੰਨੇ ਹੀ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਤੇ ਉਤਸ਼ਾਹ ਦੇ ਨਾਲ। ਤਾਂ ਤਸਵੀਰਾਂ, ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਗਬਾਣੀ Darshan TV ਦੇ ਉੱਤੇ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਇੱਥੇ ਕੀਤਾ ਜਾ ਰਿਹਾ। ਤਾਂ ਸੰਗਤਾਂ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਗੁਰੂ ਘਰ ਵਿਖੇ ਪਹੁੰਚੀਆਂ ਹੋਈਆਂ ਨੇ। ਤਾਂ ਮਹਾਰਾਜ ਜੀ ਦੇ ਪ੍ਰਕਾਸ਼ ਦੇ ਉੱਤੇ ਫੁੱਲਾਂ ਦੀ ਵਰਖਾ, ਲਗਾਤਾਰ ਫੁੱਲਾਂ ਦੀ ਵਰਖਾ ਜਿਹੜੀ ਕੀਤੀ ਜਾ ਰਹੀ ਹੈ। ਤਾਂ ਅੱਜ ਦੇ ਇਸ ਪਾਵਨ ਦਿਹਾੜੇ ਦੇ ਉੱਤੇ ਜੋ ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦਰਸ਼ਨ ਕਰ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਵੱਲੋਂ ਸਤਿਨਾਮ ਵਾਹਿਗੁਰੂ ਦਾ ਜੋ ਸਿਮਰਨ ਕੀਤਾ ਜਾ ਰਿਹਾ ਇੱਥੇ। ਤਾਂ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਜੋ ਸੰਗਤਾਂ ਬੜੇ ਵੱਡੇ ਪੱਧਰ ਤੇ ਪਹੁੰਚੀਆਂ ਨੇ, ਉਹਨਾਂ ਵੱਲੋਂ ਅੱਜ ਹੋਲਾ ਮਹੱਲਾ ਉੱਥੇ ਮਨਾਇਆ ਗਿਆ। ਤਾਂ ਉੱਥੇ ਹੀ ਗੁਰੂ ਘਰ ਵਿਖੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਅੱਜ ਹੋਲਾ ਮਹੱਲਾ ਇੱਥੇ ਵੀ ਮਨਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਫੁੱਲਾਂ ਦੀ ਵਰਖਾ, ਲਗਾਤਾਰ ਫੁੱਲਾਂ ਦੀ ਵਰਖਾ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤਾਂ ਉਹਦੀਆਂ ਲਾਈਵ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਦੇ ਮਨਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਤਾਂ ਕੁਝ ਸੰਗਤਾਂ ਦੇ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਵਾਹਿਗੁਰੂ ਜੀ, ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ ਜਿੱਥੇ ਸੰਗਤਾਂ ਅਨੰਦਪੁਰ ਸਾਹਿਬ ਵਿਖੇ ਪਹੁੰਚੀਆਂ ਨੇ, ਤੁਸੀਂ ਗੁਰੂ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ, ਕਿਵੇਂ ਵੇਖਦੇ ਹੋ, ਕਿੰਨੇ ਕੁ ਸੁਭਾਗਿਆਸ਼ਾਲੀ ਆਪਣੇ ਆਪ ਨੂੰ ਮੰਨਦੇ ਹੋ?
ਮੈਂ ਗੁਰੂ ਰਾਮਦਾਸ ਜੀ ਦਾ ਕੋਟਾਂ ਕੋਟ ਸ਼ੁਕਰਾਨਾ ਕਰਦਾ ਵਾਂ ਜਿਨ੍ਹਾਂ ਨੇ ਸਾਨੂੰ ਆਪਣੇ ਦਰਸ਼ਨਾਂ ਲਈ ਇੱਥੇ ਬੁਲਾਇਆ। ਅਸੀਂ ਦਰਸ਼ਨ ਕਰਨੇ ਆ, ਮਹਾਰਾਜ ਦੀ ਸਵਾਰੀ ਆ ਰਹੀ ਹੈ, ਅਸੀਂ ਉਹਨਾਂ ਦੇ ਨਾਲ ਹੋਲਾ ਮਹੱਲਾ ਖੇਡਣਾ, ਹੋਲੇ ਨਾਲ ਫੁੱਲਾਂ ਨਾਲ ਖੇਡਣਾ, ਫੁੱਲਾਂ ਨਾਲ ਖੇਡ ਕੇ ਸਾਰੀ ਸੰਗਤ ਆਨੰਦ ਮਾਣ ਰਹੀ ਹੈ। ਆਨੰਦ ਮਾਣ ਕੇ ਕੋਟਾਂ ਕੋਟ ਸ਼ੁਕਰਾਨਾ ਮਹਾਰਾਜ ਜੀ ਦਾ ਕਰ ਰਹੀ ਹੈ। ਇਹ ਗੁਰੂ ਰਾਮਦਾਸ ਦਾ ਦਰ ਹੈ, ਇੱਥੇ ਸਭ ਤੋਂ ਵੱਡਾ ਦਰ ਹੈ। ਉਧਰ ਗੁਰੂ ਗੋਬਿੰਦ ਸਿੰਘ ਦਾ ਦਰ ਹੈ, ਇੱਧਰ ਛੇਵੇਂ ਪਾਤਸ਼ਾਹੀ ਦਾ ਅਕਾਲ ਤਖਤ ਹੈ, ਉੱਥੇ ਦਸਵੇਂ ਪਾਤਸ਼ਾਹੀ ਦਾ ਅਕਾਲ ਤਖਤ ਹੈ। ਤੇ ਉੱਥੇ ਵੀ ਹੋਲਾ ਮਹੱਲਾ ਬੜੀਆਂ ਸੰਗਤਾਂ ਉਤਸ਼ਾਹ ਨਾਲ ਮਨਾ ਰਹੀਆਂ, ਇੱਥੇ ਵੀ ਸੰਗਤਾਂ ਉਤਸ਼ਾਹ ਨਾਲ ਮਨਾ ਰਹੀਆਂ।
ਵਾਹਿਗੁਰੂ ਜੀ ਦਾ ਸਿਮਰਨ ਕੀਤਾ ਜਾ ਰਿਹਾ, ਨਾਲ ਫੁੱਲਾਂ ਦੀ ਵਰਖਾ ਲਗਾਤਾਰ ਹੋ ਰਹੀ ਹੈ, ਕਿੰਨਾ ਕੁ ਆਨੰਦ ਮਿਲਦਾ?
ਬਹੁਤ ਆਨੰਦ, ਬਹੁਤ ਕੋਟਾਂ ਕੋਟ ਸ਼ੁਕਰਾਨਾ, ਕੋਟਾਂ ਕੋਟ ਸ਼ੁਕਰਾਨਾ ਮਹਾਰਾਜ ਜੀ ਦਾ, ਜਿੰਨਾ ਕਰੀਏ ਉਨਾ ਥੋੜਾ।
ਕਿਉਂਕਿ ਬੱਚੇ ਵੀ ਛੋਟੇ ਛੋਟੇ ਪਹੁੰਚੇ ਨੇ, ਇੱਤਰ ਸਪਰੇਅ ਦੇ ਨਾਲ ਜੋ ਮੈਂ
ਸਪਰੇਅ ਨਹੀਂ ਕਰਨਾ ਚਾਹੀਦਾ, ਸਪਰੇਅ ਅੱਖਾਂ 'ਚ ਪੈ ਜਾਏਗਾ, ਉਹਦੇ ਨਾਲ ਤੰਗੀ ਹੋਏਗੀ, ਉਹਦੇ ਨਾਲ ਤੰਗੀ ਹੋਏਗੀ। ਫੁੱਲਾਂ ਨਾਲ ਕਰੋ, ਫੁੱਲਾਂ ਨਾਲ ਮਹਾਰਾਜ ਨਾਲ ਖੇਡੋ, ਆਨੰਦ ਆਏਗਾ, ਆਨੰਦ ਹੀ ਆਨੰਦ।
ਜੀ, ਮੈਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਫੁੱਲਾਂ ਦੀ ਵਰਖਾ ਮਹਾਰਾਜ ਜੀ ਦੇ ਉੱਤੇ ਜਿਹੜੀ ਕੀਤੀ ਜਾ ਰਹੀ ਹੈ, ਮਹਾਰਾਜ ਜੀ ਦੀ ਸਵਾਰੀ ਜਿਹੜੀ ਲਈ ਜਾ ਰਹੀ ਹੈ ਤੇ ਉੱਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ। ਤਾਂ ਅੱਜ ਦੇ ਇਸ ਪਾਵਨ ਦਿਹਾੜੇ ਦੇ ਉੱਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਿਆ ਹੋਇਆ। ਤਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜਿਹੜੇ ਜੈਕਾਰੇ ਲਗਾਤਾਰ ਲਗਾਏ ਜਾ ਰਹੇ ਨੇ ਸੰਗਤਾਂ ਵੱਲੋਂ। ਤਾਂ ਇਹ ਖਾਸ ਤਸਵੀਰਾਂ ਜਗਬਾਣੀ ਟੀਵੀ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਭਰਵਾਂ ਇਕੱਠ ਸੰਗਤ ਦਾ। ਤਾਂ ਜਿਹੜੀ ਇੱਤਰ ਦੀ ਵਰਤੋਂ ਬੜੀ ਕੀਤੀ ਜਾ ਰਹੀ, ਪਰਫਿਊਮ ਦੀ ਵਰਤੋਂ ਬੜੀ ਕੀਤੀ ਜਾ ਰਹੀ,
ਉਹ ਅੱਖਾਂ 'ਚ ਨਾ ਪਵੇ, ਬਾਕੀ ਸਭ ਕੁਝ ਠੀਕ ਹੈ, ਅੱਖਾਂ 'ਚ ਨਹੀਂ ਪਾਉਣਾ ਚਾਹੀਦਾ। ਫੁੱਲਾਂ ਨਾਲ ਖੇਡੋ, ਆਨੰਦ ਆਏਗਾ।
ਕਿੰਨੀ ਕੁ ਉਡੀਕ, ਬੇਸਬਰੀ ਨਾਲ ਉਡੀਕ ਹੋ ਰਹੀ ਹੈ ਜੀ ਮਹਾਰਾਜ?
ਕਹਿੰਦਾ ਹਰ ਸਾਲ, ਹਰ ਸਾਲ ਆਈਦਾ, ਹਰ ਸਾਲ ਮਹਾਰਾਜ ਜੀ ਦੇ ਦਰਸ਼ਨ ਕਰਨ ਆਈਦਾ, ਹੋਲਾ ਮਹੱਲਾ ਖੇਡੀਦਾ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮਹੱਲਾ ਏ। ਦੇਖੋ ਤੁਸੀਂ ਹੁਣ
ਹੁਣ ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਚਾਰੋਂ ਤਰਫਾ ਇੱਕ ਵਾਰੀ ਤਸਵੀਰ ਸਾਂਝੀ ਕੀਤੀ ਜਾਵੇ, ਕਿਸ ਤਰ੍ਹਾਂ ਦੇ ਨਾਲ ਫੁੱਲਾਂ ਦੀ ਵਰਖਾ, ਕਿਸ ਤਰ੍ਹਾਂ ਦੇ ਨਾਲ ਫੁੱਲਾਂ ਦੀ ਵਰਖਾ ਜਿਹੜੀ ਆ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ। ਤਾਂ ਇਹ ਗੁਰੂ ਘਰ ਦੀਆਂ ਤਸਵੀਰਾਂ, ਗੁਰੂ ਘਰ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮਹਾਰਾਜ ਜੀ ਦੇ ਉੱਤੇ ਫੁੱਲਾਂ ਦੀ ਵਰਖਾ ਜੋ ਬੜੇ ਹੀ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ। ਸੰਗਤਾਂ ਦਾ ਹੀ ਠਾਠਾ ਮਾਰਦਾ ਇਕੱਠ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਪਹੁੰਚਿਆ ਹੋਇਆ। ਤਾਂ ਲਗਾਤਾਰ ਫੁੱਲਾਂ ਦੀ ਵਰਖਾ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੰਗਤਾਂ ਜੋ ਗੁਰੂ ਘਰ ਵਿਖੇ ਪਹੁੰਚੀਆਂ ਹੋਈਆਂ ਨੇ। ਤਾਂ ਇਹ ਅਹਿਮ ਤਸਵੀਰਾਂ ਤੁਸੀਂ ਵੇਖ ਸਕਦੇ ਹੋ।